ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਹੋਣਾ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਤਾਜੀ ਸੂਈ ਵੈੜ ਤੁਹਾਨੂੰ ਦਿਖਾਉਣੀ ਆ, ਤੇ ਇੱਕ ਆ ਗੱਭਣ ਵੈੜ ਤੁਹਾਨੂੰ ਦਿਖਾਉਣੀ, ਤੇ ਇੱਕ ਆ ਵੱਛੀ ਤੁਹਾਨੂੰ ਉਤਰਾ ਹੀ ਕੰਜ ਵੱਛੀ ਤੁਹਾਨੂੰ ਦਿਖਾਉਣੀ ਆ। ਚੰਗੇ ਰਿਕਾਰਡ ਵਾਲੀ ਆ ਜਿਹੜੀ, ਜਿਹਦੀ ਮਾਂ ਦਾ ਦੁੱਧ ਵੀ ਚੰਗਾ ਹੈ ਤੇ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ। ਤੇ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਆਪਣੇ ਸੁਣਾਓ ਜੀ।
ਤੇ ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਮੈਂ ਨਾ ਮਾਲਕ ਵੀਰ ਜੀ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ ਵਿਕ ਗਿਆ।
ਕਿੰਨੇ ਕੁ ਫੋਨ ਫਾਨ ਆਏ ਫਿਰ?
ਫੋਨ ਤਾਂ ਮੈਂ ਨਾ ਅਜੇ ਤੱਕ ਆਉਂਦਾ ਹੀ ਵੀਰ ਜੀ।
ਚੰਗੀ ਰੌਣਕ ਲੱਗੀ ਰਹੀ ਫਿਰ?
ਉਦੋਂ ਤਾਂ ਮੈਂ ਜੀ ਮੇਲਾ ਹੀ ਲੱਗ ਗਿਆ।
ਤੇ ਰੇਟ ਉਦੋਂ ਨਿੱਕੇ ਨਿੱਕੇ ਸੀ, ਅੱਜ ਵੀ ਜਾਇਜ਼ ਹੀ?
ਅੱਜ ਵੀ ਅੱਜ ਦੇਣ ਲੈਣ ਕਰਨਾ ਅੱਜ ਵੀ।
ਠੀਕ ਹੈ,
ਹਾਂਜੀ, ਅੱਜ ਆਉਣ ਤੇ ਜਾਣ ਬਸ ਇਹੋ ਕੰਮ ਹੈ।
ਠੀਕ ਹੈ।
ਹਾਂਜੀ, ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਚਲੋ ਨਾਮ ਦੱਸ ਦੇ ਇੱਕ ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ। ਤਾਜੀ ਸੂਈ ਜੇ?
ਇਹ ਵੀ ਜੀ ਰਾਤੀ ਸੂਈ ਏ।
ਅੱਛਾ, ਰਾਤੀ ਸੂਈ ਆ।
ਹਾਂਜੀ, ਇਹਦੀ ਜੇਰ ਵੀ ਉਹ ਪਈ ਜੀ, ਇੱਥੇ ਜੇਰ ਦੀ ਪ੍ਰੋਪਰ ਇਹਨੇ।
ਨਾ ਜੇਰ ਜਿਹੜੀ ਇਹਦੀ ਪਈ ਜੀ। ਠੀਕ ਹੈ ਜੀ। ਤੇ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਸੋਲਾਂ ਪੰਦਰਾਂ ਲੀਟਰ ਵਾਲੀ ਜੀ।
ਅੱਛਾ, ਪੰਦਰਾਂ ਸੋਲਾਂ ਲੀਟਰ ਵਾਲੀ ਹੈਗੀ ਆ।
ਹਾਂਜੀ, ਪਹਿਲਾ ਸੂਆ ਇਹ ਵੱਛੀ।
ਅੱਛਾ, ਪਹਿਲਾ ਸੂਆ ਹੀ ਆ।
ਹਾਂਜੀ, ਛਿੱਗੀ ਮੂੰਹ ਜੇ।
ਖੋਲੋ ਹਾਂ ਫਿਰ ਤੋਰੀ। ਤੇ ਮੂੰਹੋਂ ਜਿਹੜੀ ਛੇ ਦੰਦ ਆ ਤੇ ਪਹਿਲਾ ਸੂਆ ਵਾ ਤੇ ਰਾਤ ਦੀ ਸੂਈ ਆ। ਤੇ ਬਾਕੀ ਇਹ ਆ ਵੀ ਤਾਜੀ ਸੂਈ ਆ, ਪਰ ਕੋਈ ਖਾਸ ਇਹਦੀ ਲੱਪੇ 'ਚ ਨਹੀਂ ਆ ਤੇ ਥੱਲਿਓਂ ਚੰਗੀ ਬਣੀ ਆ। ਝੱਬੂ ਤੋਂ ਥੋੜਾ ਜਿਹਾ ਡਰਦੀ ਆ। ਤੇ ਬਾਕੀ ਆ ਥੱਲਿਓਂ ਦੇਖ ਸਕਦੇ, ਚੰਗੀ ਤਿਆਰ ਹੋਈ ਆ। ਤੇ ਫਿਰ ਅਜੇ ਤਾਂ ਇੱਕੋ ਹੀ ਦਿਖਾ ਦੇ, ਇੱਕੋ ਹੀ ਚਵਾਈ ਹੋਈ ਹੋਣੀ ਹੱਲੇ ਤੇ ਜੀ।
ਧਾਰਾ ਮਰਾ ਦਈਏ ਜੀ। ਹਾਂਜੀ ਜੀ, ਇੱਕੋ ਚਵਾਈ ਹੋਈ ਹੈ।
ਸੀਲਸ ਲੱਗ ਜੇ ਪੂਰੀ।
ਹਾਂਜੀ, ਇਹ ਤਾਂ ਬੱਚੇ ਨੂੰ ਵੀ ਚੰਗਣ ਦੀ ਆਏ ਨਹੀਂ।
ਠੀਕ ਆ। ਜਾਂ ਦੇਖ ਸਕਦੇ, ਬੱਚੇ ਨੂੰ ਨਹੀਂ ਚੁੰਗਣ ਦੀ ਜਾਚ ਪੂਰੀ। ਇਸ ਤਰ੍ਹਾਂ ਫਿਰ ਦਿਖਾ ਦਈਏ ਫਿਰ। ਠੀਕ ਹੈ, ਦੋ ਦੋ ਧਾਰਾਂ ਆਪਾਂ ਜਿਹੜਾ ਚਵਾ ਜਿਹੜਾ ਇਹਦਾ ਪਤਾ ਲੱਗ ਜੂ ਠੰਡੀ ਸੀਲ ਦਾ।
ਬਸ
ਆਹ ਦੇਖ ਸਕਦੇ। ਠੀਕ ਹੈ ਜੀ। ਬਾਕੀ ਇਹ ਕਿ ਪਸਮਾ ਕੇ ਥਾਣੇ ਨੇ ਤਿਆਰ ਕਰਨਾ ਜੇ, ਪੂਰੀ ਪਸਮੀ ਨਹੀਂ ਹੈ।
ਇਹ ਪਸਮਾ ਕੇ ਹੋਰ ਕੱਢ ਹੁੰਦੀ ਹੈ ਵੀ ਜੀ, ਠੰਡੀ ਸੀਲੇ ਨਹੀਂ ਅਸੀਂ ਤਾਂ ਨੇ ਕਰੂਗੀ ਸਾਹਿਬ।
ਠੀਕ ਹੈ। ਬਾਕੀ ਥੱਲੇ ਵੀ ਚੰਗੀ ਬਣੀ ਆ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਫੁੱਲ ਵੇਖ ਲਓ, ਮੈਂ ਪੰਜਾਹ ਦੀ ਨਾ ਦੇ ਦਈਏ।
ਨਹੀਂ, ਵਿੱਚ ਕੁਛ ਜਾਇਜ਼ ਜਿਹਾ ਕਰ ਦਈਏ। ਬਾਕੀ ਇਹ ਆ ਵੀ ਅੱਜ ਜਿਹੜੇ ਕੱਦ ਵਿਚਲੇ ਜੇ ਮੇਲ ਆ ਹਨਾ, ਨਾ ਬਹੁਤੇ ਵੱਡੇ ਆ ਤੇ ਨਾ ਬਹੁਤਾ ਵੱਡਾ, ਕੋਈ ਵੀਰ ਉਸ ਹਿਸਾਬ ਨਾਲ ਸਮਝੇ ਕਿ ਬਹੁਤੇ ਵੱਡੇ ਵੱਡੇ ਕੱਦ ਨਹੀਂ, ਜ਼ਿਆਦਾਤਰ ਆਪਣੇ ਕੋਲ ਵੱਡੇ ਕੱਦ ਵਾਲੀਆਂ ਹੀ ਹੁੰਦੀਆਂ ਵਾ।
ਹਾਂਜੀ, ਨਾ ਬਹੁਤਾ ਛੋਟਾ ਨਾ ਬਹੁਤਾ ਵੱਡਾ। ਹਾਂ, ਨਾ ਨਾ, ਨਾਰਮਲ ਜੀ ਜਰਸੀਆਂ ਵਾਲੇ ਕੱਦ ਆ, ਨਾ ਇਹਨੇ ਛੋਟੇ ਤੇ ਨਾ ਇਹਨੇ ਵੱਡੇ, ਵਿੱਚ ਲਾਇਆ ਮਿਲਿਆ ਜੀ।
ਹਾਂਜੀ ਹਾਂਜੀ, ਨਾ ਇੰਨੇ ਵੱਡੇ, ਨੋਰਮਲ ਜਿਹੇ ਵਿਚਲੇ ਜਾਂ ਮੇਲ।
ਹਾਂਜੀ, ਇਹ ਵੀਰ ਜੀ ਪੰਤਾਲੀ ਦੀ ਦੇ ਦਈਏ,
ਤੇ ਮੁੱਲ ਫਿਰ ਪੰਤਾਲੀ ਹਜ਼ਾਰ ਦੀ, ਛੋਟ ਛਾਟ ਵਿੱਚੋਂ ਕਰ ਦਈਏ ਕੋਈ।
ਚਾਲੀ ਹਜ਼ਾਰ ਦੀ ਹਾਂ ਨਾ ਦੇ ਦਾਂ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਹੁਣ ਆਹ ਗੱਭਣ ਆ ਜਿਹੜੀ, ਇਸ ਤੋਂ ਬਾਅਦ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਇਹ ਵੀ ਪੰਦਰਾਂ ਸੋਲਾਂ ਲੀਟਰ ਵਾਲੀ ਹੈ ਜੀ।
ਤੋਰੋ ਫਿਰ ਇਹਨਾਂ ਨੂੰ। ਬਾਕੀ ਰੰਗ ਰੂਪ ਦੀ ਚੰਗੀ ਹੈ ਇਹ ਵੀ,
ਬਾਕੀ ਆਇਆ ਵੀ ਜੀ ਠੰਡੀ ਸੀ। ਬਾਕੀ
ਢਿੱਲਾਂ ਢੁੱਲਾਂ ਚੰਗੀਆਂ ਇਹਦੀਆਂ, ਹਲੇ ਭਰਨੀ ਹੈ ਇਹ ਵੀ ਪੂਰੀ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਜੀ ਤੀਜਾ ਜਿਹਾ।
ਇਹਦਾ ਤੀਸਰਾ ਸੂਆ ਜੀ। ਬਾਕੀ ਇਹਦਾ ਵੀ ਹਵਾਨਾ ਇੱਕ ਵਾਰੀ ਪਿੱਛੇ ਤੋਂ ਦੇਖ ਸਕਦੇ ਫਿਰ ਤੋਂ। ਤੇ ਇਹ ਵੀ ਇਸ ਤਰ੍ਹਾਂ ਹੀ ਤਿਆਰ ਹੋਣੀ, ਪਛਾਣ ਵੀ ਚੰਗੀ ਬਣੂਗੀ।
ਹਾਂਜੀ, ਇਹ ਜੇ ਬਣਨੀ ਹੈ ਜੀ।
ਤੇ ਇਹਦਾ ਫਿਰ ਮੁੱਲ
ਇਹ ਪੰਤਾਲੀ ਦੀ ਨਾ ਦੇ ਦਈਏ।
ਪੰਤਾਲੀ ਹਜ਼ਾਰ ਦੀ ਕਿ ਚਾਲੀ ਦੀ ਦੇ ਦਈਏ ਵੀ?
ਹਾਂਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ ਦੇ ਦਾਂਗੇ, ਲੈਣ ਦੇਣ।
ਅੱਛਾ, ਪੈਂਤੀ ਹਜ਼ਾਰ ਦੀ। ਠੀਕ ਹੈ, ਚਲੋ ਬਾਕੀ ਵਿੱਚੋਂ ਮੌਕੇ ਤੇ ਛੋਟ ਛਾਟ।
ਬਾਕੀ ਛੋਟ ਛੱਪਾ ਥੋੜਾ ਬਹੁਤਾ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਐਤਕੀ ਵੱਛੀ ਵੀ ਲੈਣਤੀ ਜੀ ਇੱਕ।
ਇਹ ਜੀ ਪੰਜ ਵੱਛੀ ਜੇ ਜੀ ਫਾਰਮ ਦੀ
ਠੀਕ ਹੈ, ਝੋਲੀ ਚੰਗੀ ਹੈ ਥੱਲੇ ਤੇ।
ਹੈ ਜੀ, ਠੰਡੀ ਧੀਰੀ।
ਠੀਕ ਹੈ। ਤੇ ਇਹਦੀ ਮਾਂ ਦਾ ਦੁੱਧ ਦਾ ਪਤਾ ਹੀ ਕਿੰਨਾ ਕੁ?
ਇਹ ਬੱਤੀ ਤੇਤੀ ਲੀਟਰ ਵਾਲੀ ਹੈ ਜੀ।
ਠੀਕ ਹੈ।
ਹਾਂਜੀ, ਫਾਰਮ ਚ ਆਈ ਵੱਛੀ ਵੇਖੋ ਬੂਥੀ।
ਤੇ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਵੀਰ ਜੀ ਜਵਾਨ ਜੇ ਮੇਰੇ ਹਿਸਾਬ ਨਾਲ, ਮੂੰਹ ਪੁੱਟ ਕੇ ਨਹੀਂ ਵੇਖਿਆ ਤਰ੍ਹਾਂ।
ਅੱਛਾ,
ਛਿੱਗੀ ਆ, ਛਿੱਗੀ ਪਤਾ ਨੀ ਜਵਾਨ ਜੇ। ਆਇਓ,
ਕਿੰਨੇ ਦੰਦ ਜੇ? ਆਹ ਦੇ ਸਕਦੇ ਛਿੱਗੀ ਜਿਹੜੀ ਹੋਣ ਦੀ ਆ ਜੇ, ਛਿੱਗੀ ਹੋਣ ਦੀ ਜੇ, ਉਸ ਹਿਸਾਬ ਨਾਲ ਕੋਈ ਵੀਰ ਵੇਖ ਲਿਆ ਆਪਣਾ।
ਇਹ ਜੀ ਹੁਣ ਦਈ ਜੇ ਜੀ। ਚੌਕ ਦੇ ਦੰਦ ਪੁੱਟੇ ਹਿਸਾਬ ਨਾਲ ਪੁੱਟੇ।
ਚਲੋ ਤੋਰੋ ਵੀਰ ਜੀ, ਇੱਕ ਵਾਰੀ ਇਹਨਾਂ ਨੂੰ ਤੋਰ ਕੇ ਦਿਖਾ ਦਈਏ। ਬਾਕੀ ਉਤਨਾ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਵਾ, ਚੌਗੀ ਤੋਂ ਛਿੱਗੀ ਹੋਣ ਦੀ ਆ ਹਲੇ। ਅੱਜ ਲੈ ਆਓ ਜੀ। ਉਸ ਤਰ੍ਹਾਂ ਵੀਰ ਜੀ ਗਾਂ ਬਣੀ ਕਿ ਨਹੀਂ?
ਇਹਨੂੰ ਵੀ ਜੀ ਛੇ ਤਰੀਕ ਦਾ ਟੀਕਾ ਭਰਾਇਆ ਜੀ ਇਹਨੇ, ਆਹ ਛੇ ਦਾ ਟੀਕਾ ਭਰਿਆ ਜੀ।
ਠੀਕ ਆ। ਬਾਕੀ ਇਹ ਆ ਵੀ ਜਿੱਦਣ ਇਹ ਤਿਆਰ ਹੋਈ ਵੈੜ ਚੰਗੀ ਤਿਆਰ ਹੋਣੀ ਆ। ਬਾਕੀ ਜੇ ਕੋਈ ਸਾਂਭਣ ਵਾਲਾ ਕੋਈ ਵੀਰ ਤੇ ਉਹ ਲੈ ਜੇ ਆਪਣੀ।
ਤੇ ਇਹਦਾ ਫਿਰ ਮੁੱਲ
ਪੰਦਰਾਂ ਦੀ ਨਾ ਦੇ ਦਈਏ।
ਪੰਦਰਾਂ ਦੀ ਕਿ ਵਿੱਚ ਜਾਇਜ਼ ਜੀ ਕਹੋ, ਜੈਸ ਨੋ ਬਿਲਕੁਲ ਕਰ ਦੋ ਜੋ ਵੀ ਆ।
ਹਾਂਜੀ। ਯੈਸ ਨੂੰ ਅੱਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਅੱਠ ਹਜ਼ਾਰ ਦੀ।
ਹਾਂਜੀ, ਬਾਕੀ ਇਹ ਲੈਣ ਦੇਣ ਆ ਵੀਰ ਜੀ।
ਬਾਕੀ ਇਹ ਆ ਕਿ ਜਿੰਨੇ ਤੇ ਹੁਣ ਮੰਨ ਲਓ ਤਿਆਰ ਕੀਤੀ ਆ, ਏਡੀ ਵੱਡੀ ਕੀਤੀ ਆ, ਉਹਦੇ ਉਹਨੂੰ ਹੀ ਪਤਾ।
ਅਜੇ ਵੀਰ ਜੀ ਛੋਟੀਆਂ ਛੋਟੀਆਂ ਆੜੀਆਂ ਨਹੀਂ ਵੇਚਣੀਆਂ, ਉਹ ਪੰਜ ਪੰਜ ਛੇ ਛੇ ਹਜ਼ਾਰ ਦੀਆਂ ਦੇਣ ਦੇ।
ਨਾਲੇ ਅੱਠ ਹਜ਼ਾਰ ਤੋਂ ਤੇ ਵੱਧ ਤਾਂ ਦੁੱਧ ਹੀ ਪੀ ਗਈ ਹੋਣੀ ਆ।
ਦੁੱਧ ਹੀ ਪੀ ਗਈ ਜੀ।
ਤੇ
ਇਹ ਸ਼ਕੀਨੀ ਦਾ ਮੁੱਲ ਹੀ ਲਿਆ ਜੀ ਇੱਥੇ।
ਸ਼ਕੀਨ ਸ਼ਕੀਨੀ ਨਾ ਲਈ ਜੇ ਵੇਖ ਜੂ ਠੀਕ ਨਾ ਲੋਕ ਤੇ ਘਰੇ ਲਾ ਦਾਂਗੇ ਵੱਛੀ।
ਠੀਕ ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਆਪਣੀ ਤਸੱਲੀ ਕਰਕੇ, ਆਪਣੀ ਪਾਸ ਕਰਕੇ, ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਜੀ।
ਬਾਕੀ ਸੂਈਆਂ ਸਵਾਈਆਂ ਸੂਈ ਆ ਗੱਭਣ ਆਪਣੀ ਪਾਸ ਕਰਕੇ।